ਤੇ ਦੇਖ ਸਕਦੇ ਤੁਸੀਂ ਦੂਰ ਦੂਰ ਤੱਕ। ਪਰ ਜਿੰਨੇ ਵੀ ਇੱਥੇ ਆਣਾ ਵਾ, ਸ਼ਾਮ ਦੇ ਟਾਈਮ ਆਵੇ ਤੇ।
Hello guys, welcome back to another vlog. Guys, ਮੈਂ ਚੱਲਿਆ ਵਾਂ bathu ki ladi temple ਮੱਥਾ ਟੇਕਣ। ਇਹ ਮੰਦਿਰ ਪੌਂਗ ਡੈਮ ਦੇ ਕੋਲ ਪੈਂਦਾ ਵਾ ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਜਾ ਕੇ ਮੰਦਿਰ।
ਜਦੋਂ ਤੁਸੀਂ bathu ki ladi temple ਜਾਓਗੇ ਤੇ ਰਸਤੇ ਵਿੱਚ ਇਹ ਮੰਦਿਰ ਵੀ ਆਊਗਾ ਤੇ ਇਸ ਤੋਂ ਅੱਗੇ bathu ki ladi temple 5 kilometre ਰਹਿ ਜਾਂਦਾ ਵਾ ਤੇ ਇਹ ਵੀ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ ਵਾ ਤੇ ਤੁਸੀਂ ਜਦੋਂ ਵੀ ਆਓ ਇੱਥੇ ਤੇ ਮੱਥਾ ਟੇਕ ਕੇ ਜਾਇਓ। ਗਾਇਸ, ਆਪਾਂ ਤੁਹਾਨੂੰ ਇਸ ਮੰਦਿਰ ਦੀ ਪ੍ਰੋਪਰ ਲੋਕੇਸ਼ਨ ਦੱਸਦੇ ਹਾਂ ਕਿੱਥੇ ਪੈਂਦੇ ਆ। ਪਹਿਲਾਂ ਤੁਸੀਂ ਤਲਵਾੜਾ ਜਾਣਾ ਵਾ, ਤਲਵਾੜਾ ਤੋਂ ਪੌਂਗ ਡੈਮ, ਪੌਂਗ ਡੈਮ ਤੋਂ ਇਹ ਮੰਦਿਰ 25-30 ਕਿਲੋਮੀਟਰ ਦੂਰ ਪੈਂਦੇ ਆ। ਤੇ ਤੁਸੀਂ ਕਿਸੇ ਨੂੰ ਪੁੱਛ ਸਕਦੇ ਆ ਕਿ bathu ki ladi temple ਜਾਣਾ ਵਾ ਤੇ ਉਹ ਤੁਹਾਨੂੰ ਦੱਸ ਦੇਣਗੇ ਇਸ ਮੰਦਿਰ ਦੀ ਲੋਕੇਸ਼ਨ। ਤੇ ਤੁਸੀਂ ਗੂਗਲ ਮੈਪ ਵੀ ਲਾ ਕੇ ਜਾ ਸਕਦੇ ਇਸ ਮੰਦਿਰ 'ਤੇ।
ਗਾਇਸ, ਮੈਂ bathu ki ladi temple ਪਹੁੰਚ ਗਿਆ ਵਾਂ ਤੇ ਇਹ ਮੰਦਿਰ ਦਾ ਆਪਾਂ ਤੁਹਾਨੂੰ ਇਤਿਹਾਸ ਦੱਸਦੇ ਹਾਂ। ਇਹ ਮੰਦਿਰ 5000 ਸਾਲ ਪੁਰਾਣੇ ਮੰਦਿਰ ਆ ਤੇ ਪਾਂਡਵਾਂ ਦੁਆਰਾ ਬਣਾਏ ਗਏ ਸੀਗੇ ਤੇ ਸਾਲ ਦੇ ਵਿੱਚ 8 ਮਹੀਨੇ ਪਾਣੀ ਵਿੱਚ ਰਹਿੰਦੇ ਆ ਤੇ 4 ਮਹੀਨੇ ਬਾਹਰ ਆਉਂਦੇ ਆ, ਕਿਉਂਕਿ ਜਿਹੜਾ ਬੈਕ ਸਾਈਡ ਇਹਦੇ ਪਾਣੀ ਚੱਲਦਾ ਪਿਆ ਵਾ, ਡੈਮ ਚੱਲਦਾ ਪਿਆ, ਉਹ ਹੈਗਾ ਪੌਂਗ ਡੈਮ। ਤੇ ਜਦੋਂ ਡੈਮ ਤੋਂ ਪਾਣੀ ਜ਼ਿਆਦਾ ਛੱਡ ਦਿੰਦੇ ਆ ਤੇ ਇਹ ਮੰਦਿਰ ਡੁੱਬ ਜਾਂਦੇ ਆ ਤੇ 4 ਮਹੀਨੇ ਹੀ ਪਾਣੀ ਤੋਂ ਬਾਹਰ ਆਉਂਦੇ ਆ।
ਮੈਨੂੰ ਤਾਂ ਪਤਾ ਨਹੀਂ ਇਹਨੂੰ ਕੀ ਕਹਿੰਦੇ ਆ, ਕੀ ਕਹਿੰਦੇ ਇਹਨੂੰ?
ਇਹ ਮੰਦਿਰ ਹੈਗਾ, ਮੇਨ ਮੰਦਿਰ ਆ bathu ki ladi temple ਦਾ। ਤੁਸੀਂ ਦੇਖ ਸਕਦੇ ਆ ਮੰਦਿਰ ਨੂੰ ਤੇੜਾਂ ਪਈਆਂ ਹੋਈਆਂ ਵਾ। ਇਹ ਮੰਦਿਰ ਪਾਣੀ ਵਿੱਚ ਜ਼ਿਆਦਾ ਟਾਈਮ ਪਾਣੀ ਵਿੱਚ ਰਹਿੰਦੇ ਆ ਅਤੇ ਤਾਂ ਕਰਕੇ ਇਸ ਮੰਦਿਰ ਨੂੰ ਤੇੜਾਂ ਪੈ ਚੁੱਕੀਆਂ ਵਾ, ਪਰ ਇਹ ਮੰਦਿਰ ਡਿੱਗਦੇ ਨਹੀਂ ਹੈਗੇ।
ਜਾਵਾਂ ਜਾਵਾਂ ਤੇ ਬਿਜਲੀ ਮਹਿਕਮਾ ਨਹੀਂ ਇੱਥੇ।
ਜੇ ਕਿਸੇ ਨੇ ਇੱਥੇ ਬੋਟਿੰਗ ਕਰਨੀ ਆ ਤੇ ਬੋਟਿੰਗ ਦਾ ਪ੍ਰਾਈਸ ਹੈਗਾ ਵਾ 200 ਰੁਪੀਸ ਵਨ ਪਰਸਨ, ਤੇ ਤੁਸੀਂ ਕਰ ਸਕਦੇ ਆ ਇੱਥੇ ਬੋਟਿੰਗ।
ਜਦੋਂ ਵੀ ਤੁਸੀਂ ਇਸ ਮੰਦਰ ਆਉਂਦੇ ਆ ਤੇ ਤੁਸੀਂ ਪਾਣੀ ਵਿੱਚ ਵੜਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਪਾਣੀ ਅੱਗੇ ਬਹੁਤ ਜ਼ਿਆਦਾ ਡੂੰਘਾ ਵਾ ਤੇ ਇਸ ਕਰਕੇ ਤੁਸੀਂ ਪਾਣੀ ਵਿੱਚ ਨਾ ਜਾਓ।
ਦੋਸਤੋ, ਤੁਸੀਂ ਦੇਖ ਸਕਦੇ ਆ ਦੂਰ ਦੂਰ ਤੱਕ ਮੈਦਾਨ ਹੀ ਆ ਇੱਥੇ ਬਣਿਆ ਹੋਇਆ ਤੇ ਇੱਧਰ ਮੰਦਿਰ ਬਣੇ ਹੋਏ ਆ। ਪਹਿਲਾਂ ਪਾਣੀ ਵਿੱਚ ਹੁੰਦੇ ਆ, ਹੁਣ ਤਾਂ ਬਾਹਰ ਆ ਗਏ ਆ। ਤੇ ਦੇਖ ਸਕਦੇ ਤੁਸੀਂ ਦੂਰ ਦੂਰ ਤੱਕ। ਪਰ ਜਿੰਨੇ ਵੀ ਇੱਥੇ ਆਉਣਾ ਵਾ, ਸ਼ਾਮ ਦੇ ਟਾਈਮ ਆਵੇ ਤੇ ਗਰਮੀ ਬਹੁਤ ਹੁੰਦੀ ਆ ਦਿਨੇ, ਜਾਂ ਜਿਸ ਦਿਨ ਮੌਸਮ ਠੰਡਾ ਹੋਵੇ ਉਸ ਦਿਨ ਆਵੇ। ਤੇ ਸੰਡੇ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਵਾ। ਅੱਜ ਸੰਡੇ ਆ ਤੇ ਰਸ਼ ਤੁਸੀਂ ਦੇਖ ਸਕਦੇ ਆ ਕਿੰਨੀਆਂ ਗੱਡੀਆਂ ਖੜੀਆਂ ਹੋਈਆਂ ਵਾ।